ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਇੱਕ ਦਿਨ ਮੈਂ ਰੋਟੀ ਬਣਾਉਂਦੀ ਸੀ ਤੇ ਦਰਵਾਜ਼ਾ ਖੜਕਿਆ। ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਮੇਰਾ ਘਰ ਵਾਲਾ ਜਸਵੀਰ ਸਾਹਮਣੇ ਖੜ੍ਹਾ ਸੀ। ਨਾਲ ਹੀ ਇੱਕ ਹੋਰ ਬੰਦਾ ਵੀ ਸੀ। ਮੈਨੂੰ ਦੇਖ ਕੇ ਉਹ ਦਰਵਾਜ਼ੇ ਦੀ ਸਾਈਡ 'ਤੇ ਹੋ ਗਿਆ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਅੱਜ ਜਲਦੀ ਆਫਿਸ ਤੋਂ ਆਉਣਾ ਸੀ, ਅਚਾਨਕ ਦੋਸਤ ਆ ਗਿਆ, ਰੋਟੀ ਤਿਆਰ ਆ? ਮੈਂ ਕਿਹਾ ਤਿਆਰ ਆ। ਇਹ ਕਹਿ ਕੇ ਮੈਂ ਰਸੋਈ ਵਿੱਚ ਚਲੀ ਗਈ ਸੀ ਤਾਂ ਜਸਵੀਰ ਦੋਸਤ ਨੂੰ ਲੈ ਕੇ ਬੈਠਕ ਵਿੱਚ ਜਾ ਕੇ ਬੈਠ ਗਿਆ। ਉਹਨੇ ਰੋਟੀ ਖਾ ਕੇ ਰਿਸ਼ਤੇਦਾਰ ਨੂੰ ਬੈੱਡ 'ਤੇ ਆਰਾਮ ਕਰਨ ਲਈ ਕਿਹਾ। ਫਿਰ ਮੈਨੂੰ ਦੋਸਤ ਦੇ ਬਾਰੇ ਦੱਸਿਆ ਕਿ ਇਹ ਮੇਰਾ ਬਚਪਨ ਦਾ ਦੋਸਤ ਹੈ, ਅੱਜ ਕੱਲ੍ਹ ਬੜੇ ਮਾੜੇ ਹਾਲਾਤਾਂ ਦਾ ਸ਼ਿਕਾਰ ਹੈ, ਹੁਣ ਮੇਰੇ ਕੋਲ ਆਇਆ। ਇੱਥੇ ਨਾ ਤਾਂ ਰਹਿਣ ਲਈ ਥਾਂ ਹੈ ਤੇ ਨਾ ਹੀ ਕੋਈ ਕੰਮ। ਮੈਂ ਪਰੇਸ਼ਾਨ ਹਾਂ ਕਿ ਇਹਨੂੰ ਕਿੱਥੇ ਰੱਖਾਂ। ਬੈਠਕ ਵਿੱਚ ਹੀ ਰੱਖ ਲਓ, ਮੈਂ ਆਪਣੇ ਘਰ ਵਾਲੇ ਨੂੰ ਪਰੇਸ਼ਾਨ ਦੇਖ ਕੇ ਕਿਹਾ। ਉਹ ਵੀ ਸ਼ਾਇਦ ਮੇਰੇ ਵੱਲੋਂ ਹਾਂ ਸੁਣਨਾ ਚਾਹੁੰਦਾ ਸੀ, ਕਿਉਂਕਿ ਦੋਸਤ ਦੀ ਰੋਟੀ ਦਾ ਇੰਤਜ਼ਾਮ ਤਾਂ ਮੈਂ ਹੀ ਕਰਨਾ ਸੀ। ਜਸਵੀਰ ਸੰਤੁਸ਼ਟ ਜਿਹਾ ਹੋ ਕੇ ਕਹਿਣ ਲੱਗਾ ਕਿ ਮੈਂ ਉਹਨੂੰ ਤਸੱਲੀ ਦਿੱਤੀ ਕਿ ਜਦੋਂ ਤੱਕ ਤੇਰਾ ਕੋਈ ਇੰਤਜ਼ਾਮ ਨਹੀਂ ਹੁੰਦਾ, ਉਦੋਂ ਤੱਕ ਜਾਣ ਦੀ ਲੋੜ ਨਹੀਂ, ਮੇਰੇ ਕੋਲ ਹੀ ਰਹਿ, ਰਹਿਣ ਦਾ ਟਿਕਾਣਾ ਹੈ, ਕੰਮ ਸਭ ਕੁਝ ਰੱਬ ਆਪੇ ਕਰ ਦੇਊਗਾ। ਜਸਵੀਰ ਨੇ ਘਰ ਦੀ ਬਣੀ ਬੈਠਕ ਰਮਨ ਦੇ ਲਈ ਖਾਲੀ ਕਰ ਦਿੱਤੀ। ਮੈਂ ਸਵੇਰੇ ਸ਼ਾਮ ਰੋਟੀ ਬਣਾ ਕੇ ਉੱਥੇ ਹੀ ਭੇਜਣ ਲੱਗੀ। ਤਿੰਨ ਮਹੀਨੇ ਇਹ ਬੰਦਾ ਸਾਡੇ ਘਰ ਰਿਹਾ। ਉਹਦੀ ਹਾਲਤ ਠੀਕ ਹੋਈ ਤਾਂ ਉਹਨੇ ਨੌਕਰੀ ਲੱਭਣੀ ਸ਼ੁਰੂ ਕਰ ਦਿੱਤੀ। ਜਸਵੀਰ ਵੀ ਆਪਣੇ ਜਾਣਨ ਵਾਲਿਆਂ ਨੂੰ ਕਹਿੰਦਾ ਸੀ ਕਿ ਮੇਰੇ ਦੋਸਤ ਰਮਨ ਨੂੰ ਨੌਕਰੀ ਦੀ ਲੋੜ ਹੈ, ਕਿਤੇ ਕੰਮ ਹੋਵੇ ਜਾਂ ਮਦਦ ਕਰਿਓ। ਅਖੀਰ ਉਹਦੀ ਕੋਸ਼ਿਸ਼ ਰੰਗ ਲੈ ਆਈ ਸੀ। ਰਮਨ ਨੂੰ ਇੱਕ ਵਿਭਾਗ ਵਿੱਚ ਚੰਗੀ ਨੌਕਰੀ ਮਿਲ ਗਈ ਸੀ। ਪੈਸਿਆਂ ਦੀ ਤੰਗੀ ਦੂਰ ਹੋ ਗਈ ਸੀ। ਰਹਿਣ ਦਾ ਟਿਕਾਣਾ ਲੱਭਣ ਲੱਗਾ ਸੀ ਤਾਂ ਜਸਵੀਰ ਨੇ ਆਪਣੇ ਮਕਾਨ ਮਾਲਕ ਨੂੰ ਦੱਸਿਆ, ਕਿਉਂਕਿ ਸਾਡੇ ਬਰਾਬਰ ਵਾਲਾ ਘਰ ਖਾਲੀ ਪਿਆ ਸੀ। ਉਸ ਔਰਤ ਨੇ ਇਹ ਘਰ ਸਹੀ ਰੇਟ 'ਤੇ ਰਮਨ ਨੂੰ ਕਿਰਾਏ 'ਤੇ ਦਿੱਤਾ। ਏਦਾਂ ਹੀ ਉਹ ਸਾਡਾ ਗੁਆਂਢੀ ਬਣ ਗਿਆ। ਉਹਦੇ ਗੁਆਂਢ ਵਿੱਚ ਮਾਲਕਣ ਆਪ ਰਹਿੰਦੀ ਸੀ। ਸਭ ਕੁਝ ਤਾਂ ਹੋ ਗਿਆ ਸੀ, ਹੁਣ ਇੱਕ ਪ੍ਰੋਬਲਮ ਇਹ ਸੀ ਕਿ ਉਹਨੂੰ ਰੋਟੀ ਬਣਾ ਕੇ ਦੇਣ ਵਾਲਾ ਕੋਈ ਨਹੀਂ ਸੀ। ਮੈਂ ਵੀ ਚਾਹੁੰਦੀ ਸੀ ਕਿ ਉਹ ਕੋਈ ਆਪਣਾ ਇੰਤਜ਼ਾਮ ਕਰ ਲਵੇ। ਉਹਨੂੰ ਵੀ ਸ਼ਰਮਿੰਦਗੀ ਜਿਹੀ ਹੁੰਦੀ ਸੀ। ਕਹਿੰਦਾ ਸੀ, ਭਾਬੀ ਬੜੀ ਪਰੇਸ਼ਾਨ ਹੁੰਦੀ ਹੈ, ਹੁਣ ਹੋਰ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ। ਅਖੀਰ ਜਸਵੀਰ ਨੇ ਉਹਨੂੰ ਸਲਾਹ ਦਿੱਤੀ ਕਿ ਰਮਨ ਤੂੰ ਵਿਆਹ ਕਰਵਾ ਲੈ, ਕਦੋਂ ਤੱਕ ਤੈਨੂੰ ਕੋਈ ਰੋਟੀ ਖਵਾਊਗਾ, ਕਦੋਂ ਤੱਕ ਹੋਟਲਾਂ ਵਿੱਚ ਖਾਵੇਂਗਾ? ਇਸ ਗੱਲ 'ਤੇ ਉਹ ਹੱਸਦਾ ਹੋਇਆ ਕਹਿਣ ਲੱਗਾ, ਜਸਵੀਰ ਮੇਰਾ ਕੌਣ ਹੈ ਜੋ ਮੇਰੇ ਨਾਲ ਵਿਆਹ ਕਰਵਾਊਗਾ? ਇੰਨੇ ਦਿਨਾਂ ਵਿੱਚ ਮੇਰੀ ਛੋਟੀ ਭੈਣ ਇਲਾਜ ਲਈ ਪਿੰਡੋਂ ਸਾਡੇ ਘਰ ਆਈ ਹੋਈ ਸੀ। ਕੁਝ ਸਮੇਂ ਤੋਂ ਬਿਮਾਰ ਰਹਿੰਦੀ ਸੀ। ਜਸਵੀਰ ਨੇ ਦੱਸਿਆ ਕਿ ਤੂੰ ਕਹੇਂ ਤਾਂ ਮੈਂ ਰਮਨ ਨਾਲ ਗੱਲ ਕਰਾਂ, ਪਹਿਲਾਂ ਆਪਣੀ ਮਾਂ ਨਾਲ ਸਲਾਹ ਕਰ ਲਵਾਂ। ਉਹ ਮੰਨ ਜਾਵੇ ਤਾਂ ਕਮਲ ਦਾ ਵਿਆਹ ਰਮਨ ਦੇ ਨਾਲ ਹੋ ਸਕਦਾ ਹੈ।
ਮੈਂ ਕਿਹਾ, ਪਰ ਮੈਨੂੰ ਨਹੀਂ ਪਤਾ ਕਿ ਤੁਹਾਡਾ ਦੋਸਤ ਕਿੱਦਾਂ ਦਾ ਹੈ। ਜਸਵੀਰ ਕਹਿਣ ਲੱਗਾ, ਮੇਰਾ ਦੋਸਤ ਬੜਾ ਸ਼ਰੀਫ ਹੈ। ਅਸੀਂ ਬਚਪਨ ਤੋਂ ਇਕੱਠੇ ਖੇਡੇ ਹਾਂ, ਉਹਦੇ ਅੱਗੇ ਪਿੱਛੇ ਕੋਈ ਨਹੀਂ। ਤਿੰਨ ਮਹੀਨਿਆਂ ਤੋਂ ਤੈਨੂੰ ਪਤਾ ਲੱਗ ਗਿਆ ਹੋਊਗਾ ਕਿ ਕੋਈ ਬੁਰੀ ਆਦਤ ਉਹਦੇ ਵਿੱਚ ਨਹੀਂ। ਮੈਂ ਕਿਹਾ, ਠੀਕ ਹੈ, ਮੈਂ ਮਾਂ ਨਾਲ ਗੱਲ ਕਰਦੀ ਹਾਂ, ਤੂੰ ਬਾਅਦ ਵਿੱਚ ਆਪਣੇ ਦੋਸਤ ਨਾਲ ਗੱਲ ਕਰ ਲਈਂ। ਮੈਂ ਮਾਂ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੀ, ਕਿਹੜੀ ਮਾਂ ਨਹੀਂ ਚਾਹੁੰਦੀ ਕਿ ਉਹਦੀ ਧੀ ਦਾ ਉਮਰ ਦੇ ਹਿਸਾਬ ਨਾਲ ਵਿਆਹ ਹੋ ਜਾਵੇ। ਤੈਨੂੰ ਪਤਾ ਹੈ ਕਿ ਦੋ ਤਿੰਨ ਮਹੀਨਿਆਂ ਤੋਂ ਤੇਰੀ ਭੈਣ ਬਿਮਾਰ ਰਹਿਣ ਲੱਗੀ ਹੈ ਤੇ ਤਾਂ ਹੀ ਤਾਂ ਇੱਥੇ ਲਿਆਈ ਹਾਂ, ਪਹਿਲਾਂ ਤਾਂ ਠੀਕ ਹੋ ਜਾਵੇ। ਮੈਂ ਕਿਹਾ, ਹਾਂ ਮਾਂ, ਇਹਦਾ ਇਲਾਜ ਹੋਊਗਾ ਤਾਂ ਠੀਕ ਹੋ ਜਾਊਗੀ, ਅਖੀਰ ਤਾਂ ਇਹਨੂੰ ਕਿਤੇ ਵਿਆਹੁਣਾ ਹੀ ਹੋਊਗਾ। ਮਾਂ ਕਹਿਣ ਲੱਗੀ, ਤੂੰ ਤੇ ਜਸਵੀਰ ਨੇ ਸੋਚ ਸਮਝ ਕੇ ਹੀ ਰਿਸ਼ਤਾ ਪੱਕਾ ਕੀਤਾ ਹੋਵੇਗਾ, ਸਾਡੇ ਹਾਲਾਤਾਂ ਦਾ ਤੁਹਾਨੂੰ ਪਤਾ ਹੈ। ਮੈਂ ਕਿਹਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਸਹਿਮਤ ਆ ਤਾਂ ਮੈਂ ਜਸਵੀਰ ਨਾਲ ਗੱਲ ਕਰ ਲੈਂਦੀ ਹਾਂ। ਇੱਦਾਂ ਹੀ ਮੈਂ ਜਸਵੀਰ ਕੋਲ ਰਮਨ ਦੇ ਰਿਸ਼ਤੇ ਬਾਰੇ ਗੱਲ ਕੀਤੀ। ਜਵਾਬ ਵਿੱਚ ਰਮਨ ਚੁੱਪ ਹੀ ਰਿਹਾ। ਇਸ ਚੁੱਪ ਦਾ ਮਤਲਬ ਕੀ ਸੀ? ਜਸਵੀਰ ਕਹਿਣ ਲੱਗਾ ਕਿ ਮੇਰੀ ਸਾਲੀ ਭੋਲੀ ਭਾਲੀ ਹੈ, ਆਪਣੇ ਘਰ ਦੀ ਕੁੜੀ ਹੈ। ਜੇ ਤੂੰ ਵਿਆਹ ਕਰਾਉਣਾ ਚਾਹੁੰਦਾ ਹੈ ਤਾਂ ਹਾਂ ਕਰ ਦੇ, ਤੇਰਾ ਘਰ ਵਸ ਜਾਊਗਾ, ਖਾਣ ਪੀਣ ਦੀਆਂ ਮੁਸ਼ਕਲਾਂ ਤੋਂ ਵੀ ਜਾਨ ਛੁੱਟ ਜਾਊਗੀ। ਰਮਨ ਨੇ ਕਿਹਾ ਕਿ ਜੋ ਤੁਹਾਨੂੰ ਠੀਕ ਲੱਗੇ ਮੈਨੂੰ ਸਵੀਕਾਰ ਹੈ। ਹੁਣ ਤੂੰ ਮੇਰਾ ਭਰਾ ਵੀ ਹੈ ਤੇ ਦੋਸਤ ਵੀ ਹੈ। ਬਸ ਇੰਨੀ ਜਲਦੀ ਗੱਲ ਬਣ ਜਾਊਗੀ ਮੈਨੂੰ ਅੰਦਾਜ਼ਾ ਵੀ ਨਹੀਂ ਸੀ। ਕੱਲ੍ਹ ਤੱਕ ਜੋ ਰਿਸ਼ਤੇਦਾਰ ਸੀ, ਅੱਜ ਸਾਡੇ ਘਰ ਦਾ ਮੈਂਬਰ ਬਣਨ ਲੱਗ ਗਿਆ ਸੀ। ਰਮਨ ਨੇ ਜਸਵੀਰ ਨੂੰ ਇਹੀ ਕਿਹਾ ਸੀ ਕਿ ਮੇਰੇ ਹਾਲਾਤਾਂ ਦਾ ਤੈਨੂੰ ਪਤਾ ਹੈ ਕਿ ਮੇਰੀ ਹਜੇ ਹੁਣੇ ਨੌਕਰੀ ਲੱਗੀ ਹੈ, ਇਹਦੀ ਤੂੰ ਫਿਕਰ ਨਾ ਕਰ, ਉਹ ਸਾਰਾ ਇੰਤਜ਼ਾਮ ਹੋ ਜਾਊਗਾ। ਤੂੰ ਸਹਿਮਤ ਆਂ ਤਾਂ ਫਿਰ ਮੈਂ ਆਪਣੀ ਸੱਸ ਤੇ ਸਾਲੀ ਦੇ ਨਾਲ ਗੱਲ ਕਰ ਲੈਣੀ। ਇਸ ਤਰ੍ਹਾਂ ਰਮਨ ਦਾ ਵਿਆਹ ਮੇਰੀ ਭੈਣ ਕਮਲ ਨਾਲ ਹੋ ਗਿਆ। ਗਹਿਣੇ ਕੱਪੜੇ ਸਭ ਕੁਝ ਮੈਂ ਆਪਣੇ ਵੱਲੋਂ ਹੀ ਆਪਣੀ ਭੈਣ ਨੂੰ ਦੇ ਦਿੱਤੇ ਸੀ, ਕਿਉਂਕਿ ਰਮਨ ਦੇ ਕੋਲ ਇਹਨਾਂ ਸਾਰੀਆਂ ਚੀਜ਼ਾਂ ਲਈ ਪੈਸੇ ਨਹੀਂ ਸੀ। ਮੁੰਡੇ ਦੇ ਵੱਲੋਂ ਵਿਆਹ ਦਾ ਖਰਚ ਵੀ ਅਸੀਂ ਕੀਤਾ ਸੀ। ਮੈਨੂੰ ਯਕੀਨ ਸੀ ਕਿ ਕਮਲ ਵਿਆਹ ਤੋਂ ਬਾਅਦ ਖੁਸ਼ੀ ਮਿਲਣ ਨਾਲ ਠੀਕ ਹੋ ਜਾਊਗੀ, ਕਿਉਂਕਿ ਉਹਦੀ ਉਮਰ ਵੀ ਕਾਫੀ ਹੋ ਗਈ ਸੀ। ਮੇਰੇ ਮਾਂ-ਪਿਓ ਵੀ ਉਹਦੀ ਫਿਕਰ ਵਿੱਚ ਠੀਕ ਹੀ ਨਹੀਂ ਰਹਿੰਦੇ ਸੀ। ਕੋਈ ਚੰਗਾ ਰਿਸ਼ਤਾ ਵੀ ਨਹੀਂ ਮਿਲ ਰਿਹਾ ਸੀ। ਇੱਦਾਂ ਹੀ ਸਮੇਂ ਵਿੱਚ ਕੁੜੀਆਂ ਨਾਉਮੀਦ ਹੋ ਕੇ ਬਿਮਾਰ ਹੋ ਜਾਂਦੀਆਂ ਤੇ ਇਹਦੀ ਬਿਮਾਰੀ ਕਿਸੇ ਨੂੰ ਸਮਝ ਵਿੱਚ ਨਹੀਂ ਆਉਂਦੀ ਸੀ। ਇੱਦਾਂ ਹੀ ਵਿਆਹ ਤੋਂ ਬਾਅਦ ਕਮਲ ਦਾ ਰੰਗ ਲਾਲ ਹੋਣ ਲੱਗ ਪਿਆ ਸੀ। ਉਹ ਸਿਹਤਮੰਦ ਹੋਣ ਲੱਗ ਪਈ ਸੀ। ਜਸਵੀਰ ਨੇ ਵੀ ਇਹੀ ਸੋਚਿਆ ਕਿ ਉਹਦੀ ਥੋੜ੍ਹੀ ਜਿਹੀ ਕੁਰਬਾਨੀ ਯਾਨੀ ਕਿ ਵਿਆਹ ਦਾ ਖਰਚ ਕਰਨ ਦੇ ਦੋਸਤ ਦਾ ਘਰ ਵਸ ਜਾਊਗਾ ਤੇ ਸਹੁਰਿਆਂ ਨੂੰ ਵੀ ਖੁਸ਼ੀ ਮਿਲ ਜਾਊਗੀ। ਉਹਨਾਂ ਦੀ ਧੀ ਨੂੰ ਚੰਗਾ ਘਰ ਵਾਲਾ ਮਿਲ ਗਿਆ। ਦੋਨਾਂ ਦਾ ਹੀ ਘਰ ਵਸ ਗਿਆ।
ਰਮਨ ਤੇ ਕਮਲ ਖੁਸ਼ ਰਹਿਣ ਲੱਗੇ ਸੀ ਤੇ ਆਪਣੀ ਦੁਨੀਆਂ ਵਿੱਚ ਮਗਨ ਸੀ। ਸਾਨੂੰ ਵੀ ਖੁਸ਼ੀ ਸੀ, ਚਲੋ ਚੰਗਾ ਹੋਇਆ ਕਿ ਇਹਨਾਂ ਦਾ ਘਰ ਵਸ ਗਿਆ। ਜਸਵੀਰ ਤਾਂ ਆਪਣੇ ਸਹੁਰਿਆਂ ਨਾਲ ਖੁਸ਼ ਜਿਹਾ ਰਹਿੰਦਾ ਸੀ। ਸਹੁਰੇ ਵੀ ਖੁਸ਼ ਸੀ ਕਿਉਂਕਿ ਕਮਲ ਵਿਆਹ ਤੋਂ ਬਾਅਦ ਖੁਸ਼ ਸੀ। ਇੱਕ ਸਾਲ ਬਾਅਦ ਉਹਨੇ ਇੱਕ ਧੀ ਨੂੰ ਜਨਮ ਦਿੱਤਾ, ਜਿਹਦਾ ਨਾਮ ਰੂਪ ਰੱਖਿਆ। ਉਹ ਬਹੁਤ ਪਿਆਰੀ ਜਿਹੀ ਤੇ ਸੋਹਣੀ ਗੋਲ ਮਟੋਲ ਸੀ। ਸਾਡੇ ਘਰ ਕੋਈ ਬੱਚਾ ਨਹੀਂ ਸੀ। ਮੈਂ ਉਹਨੂੰ ਘਰ ਲੈ ਆਉਂਦੀ ਸੀ, ਸਾਰਾ ਦਿਨ ਆਪਣੇ ਕੋਲ ਰੱਖਦੀ। ਮੈਨੂੰ ਆਪਣੀ ਭਾਣਜੀ ਬੜੀ ਪਿਆਰੀ ਲੱਗਦੀ ਸੀ। ਹੁਣ ਤਾਂ ਉਹ ਹਰ ਵੇਲੇ ਮੇਰੇ ਕੋਲ ਰਹਿੰਦੀ ਸੀ। ਮੇਰੇ ਨਾਲ ਇੰਨੀ ਘੁਲ ਮਿਲ ਗਈ ਸੀ ਕਿ ਜਦੋਂ ਰਾਤ ਨੂੰ ਸੌਂ ਜਾਂਦੀ ਤਾਂ ਕਮਲ ਉਹਨੂੰ ਚੁੱਕ ਕੇ ਲੈ ਕੇ ਜਾਂਦੀ ਸੀ। ਦੋ ਸਾਲ ਦੀ ਹੋ ਗਈ ਸੀ। ਮੇਰੀ ਇੰਨੀ ਆਦੀ ਸੀ ਕਿ ਇੱਕ ਮਿੰਟ ਵੀ ਮੇਰੇ ਤੋਂ ਬਿਨਾਂ ਨਹੀਂ ਰਹਿੰਦੀ ਸੀ। ਰੱਬ ਦੀ ਕਰਨੀ ਕਿ ਮੇਰੀ ਭੈਣ ਫਿਰ ਬਿਮਾਰ ਰਹਿਣ ਲੱਗ ਪਈ। ਉਹਦੀ ਬਿਮਾਰੀ ਇੰਨੀ ਵੱਧ ਗਈ ਕਿ ਸੁੱਕ ਕੇ ਤੀਲੇ ਵਰਗੀ ਹੋ ਗਈ ਸੀ। ਡਾਕਟਰ ਨੇ ਕੈਂਸਰ ਦੱਸਿਆ। ਉਹ ਵੀ ਅੱਠ ਮਹੀਨਿਆਂ ਬਾਅਦ ਚਲੀ ਗਈ। ਜਵਾਨ ਮੌਤ ਤੇ ਸਾਰੇ ਦੁਖੀ ਸੀ, ਪਰ ਰਮਨ ਦਾ ਘਰ ਉੱਜੜ ਗਿਆ ਸੀ। ਰੂਪ ਬੇਸਹਾਰਾ ਹੋ ਗਈ ਸੀ। ਉਦੋਂ ਹੀ ਰਮਨ ਨੇ ਉਹਨੂੰ ਪੂਰੀ ਤਰ੍ਹਾਂ ਮੈਨੂੰ ਦੇ ਦਿੱਤਾ ਸੀ, ਇਹ ਬੱਚੀ ਹੁਣ ਤੁਹਾਡੀ ਹੈ, ਤੁਸੀਂ ਹੀ ਇਹਦੀ ਪਰਵਰਿਸ਼ ਕਰਨੀ ਹੈ। ਭੈਣ ਦੀ ਮੌਤ ਤੋਂ ਬਾਅਦ ਭਾਣਜੀ ਬਿਨਾਂ ਮਾਂ ਦੇ ਹੋ ਜਾਣ ਤੇ ਮੈਂ ਬਹੁਤ ਰੋਂਦੀ ਸੀ। ਜਸਵੀਰ ਵੀ ਉਦਾਸ ਸੀ ਕਿ ਉਹਦੇ ਪਿਆਰੇ ਦੋਸਤ ਦਾ ਘਰ ਉੱਜੜ ਗਿਆ। ਇਸ ਦੁੱਖ ਦੇ ਸਮੇਂ ਮੁਹੱਲੇ ਵਾਲਿਆਂ ਨੂੰ ਪਤਾ ਲੱਗਿਆ ਕਿ ਅਸੀਂ ਆਪਸ ਵਿੱਚ ਰਿਸ਼ਤੇਦਾਰ ਹਾਂ। ਕਮਲ ਦੇ ਮਰਨ ਤੋਂ ਇੱਕ ਦਿਨ ਪਹਿਲਾਂ ਰਮਨ ਨਾਲ ਵਾਅਦਾ ਕੀਤਾ ਸੀ ਕਿ ਮੇਰੀ ਬੱਚੀ ਦੀਦੀ ਨੂੰ ਦੇ ਦੇਈਂ, ਆਪਾਂ ਜਿੱਥੇ ਮਰਜ਼ੀ ਵਿਆਹ ਕਰਵਾ ਲਈਂ। ਸਾਲ ਭਰ ਬਾਅਦ ਮੈਂ ਤੇ ਜਸਵੀਰ ਨੇ ਰਮਨ ਨੂੰ ਸਲਾਹ ਦਿੱਤੀ ਕਿ ਦੁਬਾਰਾ ਵਿਆਹ ਕਰਵਾ ਲੈ, ਬੱਚੀ ਤਾਂ ਸਾਡੇ ਕੋਲ ਹੈ। ਪਰ ਉਹਨੇ ਮਨ੍ਹਾ ਕਰ ਦਿੱਤਾ ਸੀ। ਉਹ ਕਹਿੰਦਾ ਸੀ ਕਿ ਮੈਂ ਦੂਸਰਾ ਵਿਆਹ ਨਹੀਂ ਕਰਵਾਊਂਗਾ, ਬਸ ਏਦਾਂ ਹੀ ਜ਼ਿੰਦਗੀ ਗੁਜ਼ਾਰ ਲਊਂਗਾ। ਕੁਝ ਸਮੇਂ ਬਾਅਦ ਪਤਾ ਲੱਗਿਆ ਕਿ ਉਹ ਘਰ ਦੀ ਮਾਲਕਣ ਆਸ਼ਾ ਦੇ ਘਰ ਵੀ ਆਉਂਦਾ ਜਾਂਦਾ ਹੈ। ਉਹਦਾ ਘਰਵਾਲਾ ਬਾਹਰਲੇ ਦੇਸ਼ ਗਿਆ ਹੋਇਆ ਹੈ। ਘਰ ਵਿੱਚ ਬੱਚਿਆਂ ਨਾਲ ਇਕੱਲੀ ਰਹਿੰਦੀ ਸੀ। ਅਸੀਂ ਇਹਨਾਂ ਦੋਵਾਂ ਦੇ ਬਾਰੇ ਵਿੱਚ ਗੱਲਾਂ ਸੁਣੀਆਂ ਤਾਂ ਜਸਵੀਰ ਨੇ ਰਮਨ ਕੋਲੋਂ ਪੁੱਛਿਆ ਤਾਂ ਉਹ ਹੈਰਾਨ ਹੋ ਗਿਆ ਤੇ ਕਹਿਣ ਲੱਗਾ ਕਿ ਏਦਾਂ ਦੀ ਕੋਈ ਗੱਲ ਨਹੀਂ, ਲੋਕ ਤਾਂ ਗੱਲਾਂ ਬਣਾਉਂਦੇ ਆ। ਉਸ ਵਿਚਾਰੀ ਦਾ ਘਰ ਵਾਲਾ ਬਾਹਰਲੇ ਦੇਸ਼ ਰਹਿੰਦਾ ਹੈ ਤੇ ਉਹ ਬਾਹਰ ਦੇ ਕੰਮ ਮੇਰੇ ਤੋਂ ਕਰਵਾਉਂਦੀ ਹੈ। ਮੈਨੂੰ ਕਹਿ ਦਿੰਦੀ ਹੈ ਕਿ ਮੈਂ ਕਰ ਦਿੰਦਾ ਹਾਂ। ਬਸ ਇਹੋ ਜਿਹੀ ਗੱਲ ਹੈ ਜਿਸ ਤੇ ਲੋਕ ਸਾਨੂੰ ਬਦਨਾਮ ਕਰ ਰਹੇ। ਜਸਵੀਰ ਇਹ ਸੁਣ ਕੇ ਚੁੱਪ ਹੋ ਗਈ। ਲੋਕਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਆਸ਼ਾ ਰਾਤ ਨੂੰ ਵੀ ਰਮਨ ਦੇ ਘਰ ਆਉਂਦੀ ਜਾਂਦੀ ਹੈ। ਮੁਹੱਲੇ ਵਾਲੇ ਤੇ ਆਂਢ ਗੁਆਂਢ ਨੇ ਦੇਖਿਆ ਤਾਂ ਕੁਝ ਕਿਹਾ ਸੀ। ਸਿਆਲ ਆ ਗਏ ਸੀ। ਰਮਨ ਨੇ ਮੈਨੂੰ ਕਿਹਾ ਕਿ ਦੀਦੀ, ਮੇਰੀ ਰਜਾਈ ਧਵਾ ਕੇ ਭਰਵਾ ਦਿਓ, ਮੈਨੂੰ ਰਾਤ ਨੂੰ ਠੰਢ ਲੱਗਦੀ। ਮੈਂ ਕਿਹਾ, ਘਰ ਤੇ ਪੇਟੀ ਦੀਆਂ ਚਾਬੀਆਂ ਦੇ ਜਾਈਂ, ਮੈਂ ਜਾ ਕੇ ਰਸੋਈ ਕੱਢ ਲਊਂਗੀ ਰਜਾਈ ਕੱਢ ਲਊਂਗੀ। ਉਹਨੇ ਮੈਨੂੰ ਚਾਬੀਆਂ ਦਿੱਤੀਆਂ। ਮੈਂ ਉਸ ਦਿਨ ਬਿਸਤਰਿਆਂ ਵਾਲੀ ਪੇਟੀ ਵਿੱਚੋਂ ਰਜਾਈ ਕੱਢਣ ਲੱਗੀ। ਜਿੱਦਾਂ ਹੀ ਮੈਂ ਰਜਾਈ ਬਾਹਰ ਕੱਢੀ ਤਾਂ ਅੰਦਰੋਂ ਕਈ ਲੈਟਰ ਨਿਕਲ ਕੇ ਹੇਠਾਂ ਡਿੱਗ ਪਏ। ਇਹ ਦੇਖ ਕੇ ਤਾਂ ਮੈਂ ਘਬਰਾ ਗਈ। ਇਹ ਆਸ਼ਾ ਨੇ ਲਿਖੇ ਸੀ ਜੋ ਰਮਨ ਦੇ ਨਾਮ ਸੀ। ਵਿਆਹੀ ਹੋਈ ਔਰਤ, ਦੋ ਬੱਚਿਆਂ ਦੀ ਮਾਂ, ਜਿਹਦਾ ਘਰ ਵਾਲਾ ਉਹਨੂੰ ਸੁੱਖ ਦੇਣ ਦੇ ਲਈ ਦੇਸੋਂ ਪਰਦੇਸ ਹੋਇਆ ਪਿਆ ਸੀ, ਉਹਦਾ ਇੱਕ ਗੈਰ ਬੰਦੇ ਦੇ ਨਾਲ ਇਸ ਤਰ੍ਹਾਂ ਜਾਣ ਪਹਿਚਾਣ ਦੇਖ ਕੇ ਮੈਨੂੰ ਮਾਲਕਣ ਤੋਂ ਨਫ਼ਰਤ ਜਿਹੀ ਹੋਣ ਲੱਗੀ ਸੀ। ਨਾਲ ਹੀ ਆਪਣੇ ਜੀਕੇ ਜੀਜੇ ਦੇ ਚੰਗੇ ਚਰਿੱਤਰ ਬਾਰੇ ਜੋ ਰਾਏ ਸੀ, ਉਹ ਵੀ ਮਿੱਟੀ ਵਿੱਚ ਮਿਲ ਗਈ ਸੀ। ਮੈਂ ਰਮਨ ਨੂੰ ਬਹੁਤ ਚੰਗੀ ਚਾਲ ਚੱਲਣ ਵਾਲਾ ਇਨਸਾਨ ਸਮਝਦੀ ਸੀ। ਇਹਨਾਂ ਲੈਟਰਾਂ ਵਿੱਚ ਸਾਡੇ ਘਰ ਦੀਆਂ ਗੱਲਾਂ ਵੀ ਸੀ। ਮੈਂ ਇਹ ਸਾਰੇ ਲੈਟਰ ਚੁੱਕ ਕੇ ਘਰੇ ਲੈ ਆਈ। ਜਦੋਂ ਰਮਨ ਨੂੰ ਪਤਾ ਲੱਗਿਆ ਕਿ ਮੈਂ ਲੈਟਰ ਚੁੱਕ ਕੇ ਲੈ ਆਈ ਹਾਂ, ਉਹਨੂੰ ਬਹੁਤ ਗੁੱਸਾ ਲੱਗਿਆ ਤੇ ਸਾਡੇ ਨਾਲ ਲੜ ਪਿਆ। ਆਪਣੇ ਗਹਿਣੇ ਜੋ ਸਾਡੇ ਕੋਲ ਸੀ ਮੰਗਣ ਲੱਗਾ। ਜੋ ਉਹਦੀ ਰਕਮ ਸਾਡੇ ਕੋਲ ਸੀ, ਉਹ ਵੀ ਸਾਡੇ ਕੋਲੋਂ ਲੈ ਲਈ। ਇਹ ਨਹੀਂ ਕਿ ਆਪਣੀ ਬੱਚੀ ਨੂੰ ਵੀ ਲੈ ਕੇ ਚਲਾ ਗਿਆ। ਸਾਨੂੰ ਬੁਲਾਉਣਾ ਛੱਡ ਦਿੱਤਾ। ਬੱਚੀ ਨੂੰ ਆਸ਼ਾ ਨੂੰ ਦੇ ਦਿੱਤਾ। ਮੇਰੇ ਲਈ ਇਹ ਸਭ ਕੁਝ ਦੁੱਖ ਵਾਲਾ ਸੀ। ਰੂਪ ਅੱਖਾਂ ਦੇ ਸਾਹਮਣੇ ਨਾਲ ਵਾਲੇ ਘਰ ਵਿੱਚ ਰੋਂਦੀ ਰਹਿੰਦੀ ਸੀ। ਅਸੀਂ ਉਹਨੂੰ ਆਪਣੇ ਕੋਲ ਨਹੀਂ ਲਿਆ ਸਕਦੇ ਸੀ। ਉਹ ਮਾਂ ਕਹਿ ਕੇ ਬੁਲਾਉਂਦੀ ਸੀ। ਉਹ ਮਾਂ ਮਾਂ ਦੀਆਂ ਆਵਾਜ਼ਾਂ ਮਾਰਦੀ ਸੀ। ਮੈਂ ਕੰਧ ਉੱਪਰੋਂ ਉਹਦੀਆਂ ਆਵਾਜ਼ਾਂ ਸੁਣ ਕੇ ਰੋਂਦੀ ਸੀ, ਤੜਫਦੀ ਸੀ। ਜਸਵੀਰ ਨੇ ਮੇਰੀ ਇਹ ਹਾਲਤ ਦੇਖੀ ਤੇ ਆਖਰ ਉਹਨੇ ਇਹ ਫੈਸਲਾ ਰਮਨ ਨਾਲ ਲੜਨ ਦੀ ਬਜਾਏ ਘਰ ਹੀ ਬਦਲ ਲਿਆ ਜਾਵੇ ਤਾਂ ਕਿ ਨਾ ਬੱਚੀ ਦੀ ਆਵਾਜ਼ ਸਾਡੇ ਕੰਨਾਂ ਵਿੱਚ ਆਊਗੀ ਤੇ ਨਾ ਹੀ ਲੜਾਈ ਹੋਊਗੀ। ਸਾਡਾ ਸਿਰਫ ਇਹੀ ਕਸੂਰ ਸੀ ਕਿ ਅਸੀਂ ਰਮਨ ਨੂੰ ਸਮਝਾਇਆ ਸੀ ਕਿ ਉਹ ਇੱਕ ਗੈਰ ਔਰਤ ਨਾਲ ਸੰਬੰਧ ਨਾ ਰੱਖੇ, ਕਿਉਂਕਿ ਇਹ ਚੰਗੀ ਗੱਲ ਨਹੀਂ, ਮਾੜੇ ਕੰਮਾਂ ਦਾ ਮਾੜਾ ਅੰਜਾਮ ਹੁੰਦਾ। ਬਸ ਇਹੀ ਨਸੀਹਤ ਉਹਨੂੰ ਸਾਡੇ ਤੋਂ ਦੂਰ ਕਰ ਗਈ ਸੀ। ਜਿਸ ਦਿਨ ਅਸੀਂ ਘਰ ਛੱਡ ਕੇ ਚੱਲੇ ਸੀ, ਸਾਰਾ ਮੁਹੱਲਾ ਇਕੱਠਾ ਹੋ ਗਿਆ ਸੀ। ਸਾਰਿਆਂ ਨੇ ਪੁੱਛਿਆ ਸੀ, ਕੀ ਗੱਲ ਹੈ, ਕਿਉਂ ਤੂੰ ਘਰ ਬਦਲ ਰਿਹਾ, ਇੰਨੇ ਟਾਈਮ ਤੋਂ ਨਾਲ ਆਂ, ਪਤਾ ਨਹੀਂ ਕਿੱਦਾਂ ਦੇ ਲੋਕ ਆਉਣਗੇ। ਅਸੀਂ ਉਹਨਾਂ ਨੂੰ ਕੀ ਵਜ੍ਹਾ ਦੱਸਦੇ, ਇਹੀ ਕਿਹਾ ਕਿ ਮਜਬੂਰੀ ਹੈ, ਇਸ ਲਈ ਚੱਲੇ ਆਂ। ਜਸਵੀਰ ਕੁਝ ਸਮਾਨ ਲੈ ਕੇ ਚਲਾ ਗਿਆ। ਬਾਕੀ ਸਮਾਨ ਮੈਨੂੰ ਦੂਸਰੇ ਗੇੜੇ ਵਿੱਚ ਲੈ ਕੇ ਜਾਣਾ ਸੀ। ਜਦੋਂ ਵਾਪਸ ਆਇਆ ਤਾਂ ਦੇਖਿਆ ਕਿ ਮੇਰੀ ਕਾਫੀ ਲੜਾਈ ਆਸ਼ਾ ਨਾਲ ਹੋ ਗਈ ਸੀ। ਜਦੋਂ ਕਿਸੇ ਮਾਮਲੇ ਵਿੱਚ ਔਰਤਾਂ ਬੋਲਦੀਆਂ ਤਾਂ ਗੱਲ ਜਲਦੀ ਹੀ ਖਤਮ ਨਹੀਂ ਹੁੰਦੀ। ਮੁਹੱਲੇ ਦੀਆਂ ਕਾਫੀ ਔਰਤਾਂ ਇਕੱਠੀਆਂ ਹੋ ਗਈਆਂ ਸੀ। ਸਾਰਿਆਂ ਨੇ ਕਿਹਾ ਸੀ ਕਿ ਅੱਠ ਸਾਲਾਂ ਤੋਂ ਤੁਸੀਂ ਰਹਿੰਦੇ ਹੋ, ਆਪਸ ਵਿੱਚ ਕੋਈ ਲੜਾਈ ਨਹੀਂ ਹੋਈ ਤੇ ਆਖਰ ਕਿਉਂ ਸਾਨੂੰ ਤੇ ਆਪਣਾ ਘਰ ਛੱਡ ਕੇ ਚੱਲੇ ਹੋ। ਹੁਣ ਲੜਾਈ ਵੀ ਹੋ ਗਈ ਸੀ। ਹੁਣ ਤਾਂ ਲੈਟਰ ਮੰਗਦੀ ਸੀ ਜੋ ਰਮਨ ਨੇ ਲਿਖੇ ਹੋਏ ਸੀ, ਪਰ ਮੈਂ ਨਹੀਂ ਦਿਉਂਗੀ ਕਿਉਂਕਿ ਇਹਨਾਂ ਲੈਟਰਾਂ ਵਿੱਚ ਸਾਡੀਆਂ ਗੱਲਾਂ ਵੀ ਲਿਖੀਆਂ ਹੋਈਆਂ ਸੀ। ਜੇ ਦਿਉਂਗੀ ਤਾਂ ਰਮਨ ਨੂੰ ਹੀ ਦਿਉਂਗੀ, ਕਿਉਂਕਿ ਮੈਂ ਉਹਦੀ ਬਿਸਤਰਿਆਂ ਵਾਲੀ ਪੇਟੀ ਵਿੱਚੋਂ ਕੱਢੇ ਸੀ। ਇਹ ਮੰਗਣ ਵਾਲੀ ਕੌਣ ਹੁੰਦੀ ਹੈ? ਜੇ ਤੁਹਾਨੂੰ ਯਕੀਨ ਨਹੀਂ ਹੁੰਦਾ ਤਾਂ ਮੈਂ ਸਾਰੇ ਲੈਟਰ।
ਤੁਹਾਨੂੰ ਦਿਖਾ ਸਕਦੀ ਹਾਂ। ਮੇਰੇ ਇਹ ਕਹਿਣ ਤੇ ਜਿੱਦਾਂ ਹੀ ਤੂਫਾਨ ਆ ਗਿਆ ਸੀ। ਗੱਲ ਤਾਂ ਮਰਨ ਮਰਾਉਣ ਤੱਕ ਪਹੁੰਚ ਗਈ ਸੀ। ਜਦੋਂ ਜਸਵੀਰ ਪਹੁੰਚਿਆ ਤਾਂ ਸਾਡੀ ਲੜਾਈ ਹੱਥੋਂ-ਪਾਈ ਵਿੱਚ ਹੁੰਦੀ ਸੀ। ਜਸਵੀਰ ਨੇ ਮੈਨੂੰ ਕਿਹਾ ਕਿ ਨਿਰਮਲ, ਮੈਨੂੰ ਤੇਰੀ ਨਾਦਾਨੀ ਤੇ ਬੜਾ ਅਫ਼ਸੋਸ ਹੈ। ਜਦੋਂ ਮੈਂ ਤੈਨੂੰ ਕਿਹਾ ਸੀ ਕਿ ਲੜਾਈ ਨਹੀਂ ਕਰਨੀ, ਲੈਟਰਾਂ ਦੀ ਕੋਈ ਗੱਲ ਨਹੀਂ, ਮੂੰਹੋਂ ਨਹੀਂ ਕੱਢਣੀ, ਤਾਂ ਤੂੰ ਇਹ ਗੱਲ ਕਿਉਂ ਕੱਢੀ? ਅਸਲ ਵਿੱਚ ਮੈਨੂੰ ਤਾਂ ਆਪਣੀ ਛੋਟੀ ਜਿਹੀ ਭਾਣਜੀ ਤੋਂ ਜੁਦਾ ਹੋਣ ਦਾ ਦੁੱਖ ਸੀ, ਜੋ ਇਸ ਔਰਤ ਦੇ ਕਬਜ਼ੇ ਵਿੱਚ ਸੀ, ਜਦਕਿ ਇਹ ਉਹਦੀ ਕੁਝ ਵੀ ਨਹੀਂ ਲੱਗਦੀ ਸੀ। ਇਹ ਬੱਚੀ ਨੂੰ ਮੇਰੇ ਕੋਲ ਨਹੀਂ ਆਉਣ ਦਿੰਦੀ ਸੀ। ਬਸ ਇਸੇ ਕਰਕੇ ਗੁੱਸੇ ਨਾਲ ਮੇਰੇ ਕੋਲੋਂ ਇਹ ਗੱਲ ਨਿਕਲ ਗਈ। ਅਸੀਂ ਨਵੇਂ ਘਰ ਚਲੇ ਗਏ ਸੀ, ਪਰ ਇੱਥੇ ਆ ਕੇ ਮੈਂ ਬਿਲਕੁਲ ਖੁਸ਼ ਨਹੀਂ ਸੀ, ਬੜੀ ਉਦਾਸ ਸੀ। ਰੂਪ ਦੀ ਜੁਦਾਈ ਤੇ ਭੈਣ ਦੀ ਮੌਤ ਨੇ ਮੇਰੇ ਤੋਂ ਬਹੁਤ ਮਾੜਾ ਅਸਰ ਕੀਤਾ ਸੀ। ਮੈਂ ਆਪਣੀ ਭੈਣ ਦੀ ਨਿਸ਼ਾਨੀ ਨੂੰ ਪਿਆਰ ਕਰਦੀ ਸੀ। ਕੁਝ ਮਹੀਨੇ ਤਾਂ ਮੈਂ ਇਸ ਦੁੱਖ ਵਿੱਚ ਹੀ ਰਹੀ। ਆਖਰ ਬਰਦਾਸ਼ਤ ਨਾ ਕਰ ਸਕੀ ਤਾਂ ਇੱਕ ਦਿਨ ਆਪਣੇ ਪੁਰਾਣੇ ਮੁਹੱਲੇ ਵਿੱਚ ਚਲੀ ਗਈ। ਜਿੱਦਾਂ ਹੀ ਰਿਕਸ਼ਾ ਪੁਰਾਣੇ ਘਰ ਦੇ ਕੋਲ ਪਹੁੰਚਿਆ, ਜੋ ਬਾਹਰ ਖੜ੍ਹੀ ਸੀ, ਉਹਨੇ ਮੈਨੂੰ ਪਹਿਚਾਣ ਲਿਆ ਤੇ ਮਾਂ ਕਹਿ ਕੇ ਭੱਜਦੀ ਹੋਈ ਆ ਕੇ ਰਿਕਸ਼ੇ ਰਿਕਸ਼ੇ ਤੇ ਚੜ੍ਹ ਗਈ ਤੇ ਬੈਠ ਗਈ। ਉਹਦਾ ਪਿਆਰ ਬੇਕਾਬੂ ਹੋ ਗਿਆ ਸੀ। ਮੈਨੂੰ ਪਤਾ ਨਹੀਂ ਕੀ ਸੁੱਝਿਆ, ਮੇਰੇ ਦਿਲ ਵੀ ਕਾਬੂ ਵਿੱਚ ਨਾ ਰਿਹਾ। ਮੈਂ ਆਲੇ-ਦੁਆਲੇ ਨਹੀਂ ਦੇਖਿਆ ਤੇ ਉਹਨੂੰ ਆਪਣੇ ਰਿਕਸ਼ੇ ਤੇ ਬਿਠਾ ਕੇ ਘਰ ਲੈ ਆਈ। ਜਦੋਂ ਜਸਵੀਰ ਘਰ ਪਹੁੰਚਿਆ ਤਾਂ ਇਹ ਹਾਦਸਾ ਹੋ ਚੁੱਕਿਆ ਸੀ। ਉਹਨੇ ਮੈਨੂੰ ਬਹੁਤ ਹੀ ਮਾੜਾ ਚੰਗਾ ਕਿਹਾ ਕਿ ਤੈਨੂੰ ਇਹ ਹਰਕਤ ਕਰਨ ਦੀ ਕੀ ਲੋੜ ਸੀ। ਹੁਣ ਰਮਨ ਸਾਡੇ ਤੇ ਆਪਣੀ ਕੁੜੀ ਨੂੰ ਦੇਖ ਕੇ ਕਿਡਨੈਪ ਦਾ ਕੇਸ ਕਰ ਦੇਊਗਾ। ਮੈਂ ਤਾਂ ਬੱਚੀ ਨੂੰ ਪਿਆਰ ਵਿੱਚ ਹੀ ਚੁੱਕ ਲਿਆਈ ਸੀ, ਪਰ ਰਮਨ ਭੱਜ ਦੌੜ ਵਿੱਚ ਲੱਗ ਗਿਆ ਸੀ, ਕਿਉਂਕਿ ਆਂਢ ਗੁਆਂਢ ਦੀਆਂ ਔਰਤਾਂ ਵੀ ਦੇਖ ਰਹੀਆਂ ਸੀ ਕਿ ਰਮਨ ਦੀ ਬੱਚੀ ਨੂੰ ਮੈਂ ਰਿਕਸ਼ੇ ਤੇ ਬਿਠਾ ਕੇ ਲੈ ਆਈ ਹਾਂ। ਬਸ ਰਮਨ ਨੇ ਸਾਡੇ ਤੇ ਕਿਡਨੈਪਿੰਗ ਦਾ ਕੇਸ ਕਰ ਦਿੱਤਾ। ਜਸਵੀਰ ਭੱਜਦੇ ਹੋਏ ਉਹਦੇ ਕੋਲ ਗਿਆ ਕਿ ਏਦਾਂ ਨਾ ਕਰ, ਮੇਰੀ ਘਰਵਾਲੀ ਪਿਆਰ ਵਿੱਚ ਮਜਬੂਰ ਹੋ ਕੇ ਆਪਣੀ ਭਾਣਜੀ ਨੂੰ ਕੁਝ ਦੇਰ ਲਈ ਲੈ ਕੇ ਆਈ ਹੈ। ਮੈਂ ਆਪ ਉਹਨੂੰ ਵਾਪਸ ਛੱਡ ਕੇ ਆਊਂਗਾ, ਤੂੰ ਪਰੇਸ਼ਾਨ ਨਾ ਹੋ, ਇਹ ਗੱਲ ਥਾਣੇ ਤੱਕ ਨਾ ਜਾਵੇ। ਪਰ ਉਹ ਜਿੱਦ ਕਰਦਾ ਸੀ, ਥਾਣੇ ਚੱਲੋ, ਉੱਥੇ ਹੀ ਗੱਲ ਹੋਊਗੀ। ਮਸਾਂ ਹੀ ਜਸਵੀਰ ਨੇ ਉਹਨੂੰ ਸਮਝਾਇਆ ਕਿ ਏਦਾਂ ਦੁਬਾਰਾ ਨਹੀਂ ਹੋਊਗਾ, ਕੱਲ੍ਹ ਸਵੇਰ ਨੂੰ ਬੱਚੀ ਤੁਹਾਡੇ ਹਵਾਲੇ ਕਰ ਦੇਊਂਗਾ। ਉਹਨੇ ਕਿਹਾ, ਠੀਕ ਹੈ, ਤੂੰ ਬੱਚੀ ਨੂੰ ਦੋ ਦਿਨ ਰੱਖ ਲੈ ਤਾਂ ਮੈਂ ਕੇਸ ਖਤਮ ਕਰ ਦੇਵਾਂ। ਦੋ ਦਿਨ ਲੰਘੇ। ਦੁਪਹਿਰ ਤੋਂ ਬਾਅਦ ਜਸਵੀਰ ਆਫਿਸ ਤੋਂ ਘਰੇ ਆਇਆ ਤਾਂ ਦਰਵਾਜ਼ਾ ਖੜਕਿਆ। ਮੈਂ ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਕਿ ਰਮਨ ਬੜਾ ਘਬਰਾਇਆ ਹੋਇਆ ਖੜ੍ਹਾ ਸੀ। ਉਹਦੇ ਸਰੀਰ ਤੇ ਪੂਰੇ ਕੱਪੜੇ ਵੀ ਨਹੀਂ ਸੀ ਤੇ ਨਾ ਹੀ ਪੈਰਾਂ ਵਿੱਚ ਚੱਪਲ ਸੀ। ਜਸਵੀਰ ਉਹਦੀ ਹਾਲਤ ਤੇ ਹੈਰਾਨ ਹੋ ਗਿਆ ਤੇ ਪੁੱਛਿਆ, ਕੀ ਹੋਇਆ, ਸਭ ਠੀਕ ਹੈ? ਕਹਿਣ ਲੱਗਾ, ਕੁਝ ਵੀ ਠੀਕ ਨਹੀਂ। ਤੁਸੀਂ ਠੀਕ ਕਹਿੰਦੇ ਸੀ ਕਿ ਬੁਰੇ ਕੰਮ ਦਾ ਬੁਰਾ ਅੰਜਾਮ ਹੁੰਦਾ। ਮੈਂ ਫਸ ਗਿਆ ਹਾਂ। ਮੈਨੂੰ ਹੁਣ ਸਿਰਫ ਤੁਸੀਂ ਹੀ ਬਚਾ ਸਕਦੇ ਹਾਂ। ਜਸਵੀਰ ਨੇ ਉਹਨੂੰ ਅੰਦਰ ਲੈ ਕੇ ਆਂਦਾ ਤੇ ਪਾਣੀ ਪਿਲਾਇਆ, ਆਪਣੇ ਕੱਪੜੇ ਦਿੱਤੇ ਤੇ ਤਸੱਲੀ ਵੀ ਦਿੱਤੀ ਕਿ ਸਾਡੇ ਵਿੱਚ ਚਾਹੇ ਜੋ ਵੀ ਗੱਲ ਹੈ, ਮੈਂ ਤੇਰੀ ਮਦਦ ਕਰੂੰਗਾ, ਦੱਸ ਕੀ ਗੱਲ ਹੋਈ। ਰਮਨ ਨੇ ਦੱਸਿਆ ਕਿ ਅੱਜ ਦੁਪਹਿਰ ਨੂੰ ਮੈਂ ਆਸ਼ਾ ਦੇ ਨਾਲ ਆਪਣੇ ਘਰੇ ਸੀ ਤੇ ਅਚਾਨਕ ਬਿਨਾਂ ਦੱਸੇ ਹੀ ਉਹਦਾ ਘਰ ਵਾਲਾ ਘਰੇ ਆ ਗਿਆ। ਮੈਂ ਦਰਵਾਜ਼ੇ ਦੀ ਕੁੰਡੀ ਵੀ ਸਹੀ ਤਰ੍ਹਾਂ ਨਹੀਂ ਲਾਈ ਸੀ। ਉਹ ਕਮਰੇ ਵਿੱਚ ਆ ਗਿਆ ਤੇ ਸਾਡੇ ਸਿਰ ਤੇ ਆ ਪਹੁੰਚਿਆ ਸੀ। ਅਸੀਂ ਬੇਫਿਕਰੇ ਹੋ ਕੇ ਬੈਠੇ ਸੀ ਕਿ ਉਹਦਾ ਘਰ ਵਾਲਾ ਬਾਹਰ ਆ। ਉਦੋਂ ਹੀ ਅਚਾਨਕ ਸਾਡਾ ਦਿਮਾਗ ਸੁੰਨ ਹੋ ਗਿਆ। ਬਿਨਾਂ ਦੱਸੇ ਉਹ ਆ ਗਿਆ ਤੇ ਘਰ ਪਹੁੰਚ ਕੇ ਬੱਚਿਆਂ ਨੇ ਦੱਸਿਆ ਕਿ ਮਾਂ ਦੇ ਨਾਲ ਲਾਗੇ ਵਾਲੇ ਮਕਾਨ ਵਿੱਚ ਰਮਨ ਅੰਕਲ ਨੂੰ ਮਿਲਣ ਗਈ ਹੈ। ਬੱਚਿਆਂ ਨੂੰ ਪਤਾ ਸੀ ਕਿ ਉਹ ਅਕਸਰ ਹੀ ਦੁਪਹਿਰ ਨੂੰ ਮੇਰੇ ਘਰ ਆਉਂਦੀ ਸੀ। ਉਹਨਾਂ ਨੂੰ ਕਹਿੰਦੀ ਸੀ ਕਿ ਘਰ ਦਾ ਧਿਆਨ ਰੱਖਿਓ, ਬਾਹਰ ਨਹੀਂ ਨਿਕਲਣਾ। ਜਦੋਂ ਉਸ ਬੰਦੇ ਨੇ ਆਪਣੀ ਘਰਵਾਲੀ ਦੇ ਨਾਲ ਦੇਖਿਆ ਤਾਂ ਗੁੱਸੇ ਨਾਲ ਪਾਗਲ ਹੋ ਗਿਆ। ਮੈਂ ਤਾਂ ਕਿਸੇ ਤਰ੍ਹਾਂ ਨਿਕਲ ਕੇ ਆ ਗਿਆ, ਪਰ ਉਹਨੇ ਪਤਾ ਨਹੀਂ ਆਪਣੀ ਘਰਵਾਲੀ ਨੂੰ ਕਿੰਨਾ ਕੱਟਾ ਕੁੱਟਿਆ। ਮੁਹੱਲੇ ਵਾਲੇ ਇਕੱਠੇ ਹੋ ਗਏ। ਮੈਂ ਤਾਂ ਉਸ ਥਾਂ ਤੇ ਜਾਣ ਤੋਂ ਵੀ ਡਰਦਾ। ਮੇਰੇ ਘਰ ਦਾ ਦਰਵਾਜ਼ਾ ਖੁੱਲ੍ਹਾ ਪਿਆ। ਸਾਰਾ ਸਮਾਨ, ਗਹਿਣੇ, ਪੈਸੇ ਸਭ ਕੁਝ ਹੈ। ਤੂੰ ਕਿਸੇ ਤਰ੍ਹਾਂ ਸੰਭਾਲ ਕੇ ਸੰਭਲ ਕੇ ਜਾ ਤੇ ਪਤਾ ਕਰਕੇ ਆ ਕੀ ਹੋਇਆ। ਮੈਂ ਤਾਂ ਉੱਥੇ ਨਹੀਂ ਜਾ ਸਕਦਾ, ਲੋਕ ਮੈਨੂੰ ਮਾਰਨਗੇ, ਮੁਹੱਲੇ ਵਿੱਚ ਚਰਚਾ ਹੋਵੇਗੀ। ਜਸਵੀਰ ਨੇ ਉਸ ਵੇਲੇ ਮੋਟਰਸਾਈਕਲ ਕੱਢਿਆ ਤੇ ਪੁਰਾਣੇ ਮੁਹੱਲੇ ਵੱਲ ਚਲਾ ਗਿਆ। ਉੱਥੇ ਜਾ ਕੇ ਦੇਖਿਆ ਕਿ ਕੀ ਹਾਲ ਆ। ਰਮਨ ਦੇ ਘਰ ਦੀ ਬੈਲ ਵਜਾਈ। ਉੱਥੇ ਕੋਈ ਹੁੰਦਾ ਤਾਂ ਖੋਲ੍ਹਦਾ। ਇੰਨੇ ਨੂੰ ਮੁਹੱਲੇ ਦੇ ਤਿੰਨ ਚਾਰ ਬੰਦੇ ਇਕੱਠੇ ਹੋਏ। ਸ਼ਾਇਦ ਉਹ ਤੱਕਦੇ ਸੀ ਕਿ ਉਹ ਇੱਥੇ ਆਵੇ, ਉਹਦੇ ਨਾਲ ਦੋ ਦੋ ਹੱਥ ਕਰੀਏ। ਜਸਵੀਰ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਪਤਾ ਹੈ ਕਿ ਰਮਨ ਦੀ ਮੇਰੇ ਨਾਲ ਲੜਾਈ ਹੋਈ ਆ, ਇਸੇ ਕਰਕੇ ਮੈਂ ਇਹ ਘਰ ਛੱਡ ਕੇ ਚਲਾ ਗਿਆ ਸੀ। ਅੱਜ ਕਿਸੇ ਕੰਮ ਦੇ ਲਈ ਰਮਨ ਦੇ ਘਰ ਆਇਆ ਸੀ। ਕੰਮ ਇਹ ਸੀ ਕਿ ਰਮਨ ਨੇ ਆਪਣੀ ਬੱਚੀ ਦੀ ਕਿਡਨੈਪਿੰਗ ਦਾ ਕੇਸ ਸਾਡੇ ਦੋਵਾਂ ਤੇ ਪਾ ਦਿੱਤਾ ਹੈ, ਜਦ ਕਿ ਮੇਰੀ ਘਰਵਾਲੀ ਆਪਣੀ ਭਾਣਜੀ ਨੂੰ ਪਿਆਰ ਦਾ ਕਰਕੇ ਉਹਨੂੰ ਆਪਣੇ ਘਰ ਲੈ ਗਈ ਹੈ। ਮੈਂ ਇਸ ਕਰਕੇ ਉਹਨੂੰ ਮਿਲਣਾ ਚਾਹੁੰਦਾ ਹਾਂ, ਪਰ ਉਹ ਇੱਥੇ ਹੈ ਨਹੀਂ, ਲੱਗਦਾ ਹੈ ਕੁਝ ਹੋਇਆ ਹੈ। ਮੁਹੱਲੇ ਵਾਲਿਆਂ ਨੇ ਰਮਨ ਨੂੰ ਬਹੁਤ ਗਾਲ੍ਹਾਂ ਕੱਢੀਆਂ ਤੇ ਕਿਹਾ ਕਿ ਤੇਰਾ ਹੀ ਜਾਣਨ ਵਾਲਾ ਸੀ, ਤੂੰ ਹੀ ਉਸਦਾ ਸਮਾਨ ਇੱਥੇ ਚੁੱਕ ਕੇ ਲੈ ਕੇ ਆਇਆ, ਨਹੀਂ ਤਾਂ ਅਸੀਂ ਉਹਦਾ ਸਮਾਨ ਨੂੰ ਅੱਗ ਲਾ ਦੇਵਾਂਗੇ। ਅਸੀਂ ਕਿਸੇ ਤਰ੍ਹਾਂ ਦੁਬਾਰਾ ਇੱਧਰ-ਉੱਧਰ ਨਹੀਂ ਦੇਖਣਾ ਚਾਹੁੰਦੇ, ਨਹੀਂ ਤਾਂ ਖੂਨ ਖਰਾਬਾ ਹੋਊਗਾ। ਇੱਕ ਸ਼ਰੀਫ ਬੰਦੇ ਦੀ ਗੈਰ ਮੌਜੂਦਗੀ ਵਿੱਚ ਉਹਦੇ ਘਰ ਦੀ ਇੱਜ਼ਤ ਦੇ ਨਾਲ ਖੇਡਿਆ। ਆਸ਼ਾ ਦਾ ਘਰ ਵਾਲਾ ਤਾਂ ਆਪਣੀ ਘਰਵਾਲੀ ਦਾ ਕਤਲ ਕਰ ਦਿੰਦਾ ਜੇ ਅਸੀਂ ਨਾ ਜਾ ਕੇ ਫੜਦੇ, ਔਰਤ ਨੂੰ ਨਾ ਬਚਾ ਲੈਂਦੇ। ਉਹ ਕਿੰਨੀ ਜ਼ਖਮੀ ਸੀ, ਉਹਨੂੰ ਹਸਪਤਾਲ ਲੈ ਕੇ ਗਏ ਆ। ਉਹਦਾ ਘਰਵਾਲਾ ਥਾਣੇ ਵਿੱਚ ਬੈਠਾ ਹੈ। ਅਸੀਂ ਗਵਾਹੀ ਦਿੱਤੀ ਹੈ ਕਿ ਹਸਬੈਂਡ ਵਾਈਫ ਦਾ ਕਿਸੇ ਘਰੇਲੂ ਗੱਲ ਤੋਂ ਲੜਾਈ ਹੋ ਗਈ। ਗੱਲ ਰਫਾ-ਦਫਾ ਕਰ ਦਿੱਤੀ ਜਾਵੇ। ਅਸੀਂ ਰਮਨ ਦਾ ਨਾਮ ਨਹੀਂ ਆਉਣ ਦਿੱਤਾ, ਨਹੀਂ ਤਾਂ ਸਾਡਾ ਮੁਹੱਲੇ ਵਾਲਿਆਂ ਦਾ ਜੋ।
ਵਿਚਾਰਾ ਇੰਨੇ ਸਾਲਾਂ ਬਾਅਦ ਘਰ ਤੋਂ ਦੂਰ ਬੱਚਿਆਂ ਦੇ ਲਈ ਕਮਾ ਕੇ ਲਿਆਇਆ ਸੀ। ਉਹਦੇ ਬੱਚੇ ਪਿਓ ਦੇ ਪਿਆਰ ਨੂੰ ਤਰਸਦੇ ਆ। ਤੂੰ ਇਸ ਘਰ ਨੂੰ ਖਾਲੀ ਕਰ ਦੇ ਤੇ ਸਮਾਨ ਲੈ ਜਾ। ਪੁਲਿਸ ਦੇ ਚੱਕਰਾਂ ਵਿੱਚ ਨਾ ਪਵੇਂ, ਨਹੀਂ ਤਾਂ ਜ਼ਿਆਦਾ ਮੁਸੀਬਤ ਹੋ ਜਾਵੇਗੀ। ਜਸਵੀਰ ਨੇ ਰਮਨ ਨੂੰ ਇਹ ਘਰ ਕਿਰਾਏ 'ਤੇ ਦਵਾਇਆ ਸੀ। ਸਾਰਿਆਂ ਨੂੰ ਪਤਾ ਸੀ ਇਹ ਦੋਨੇ ਰਿਸ਼ਤੇਦਾਰ ਆ। ਉਹ ਮੇਰੇ ਘਰ ਵਾਲੇ 'ਤੇ ਯਕੀਨ ਕਰਦੇ ਸੀ, ਉਹਦੀ ਇੱਜ਼ਤ ਕਰਦੇ ਸੀ। ਬਹੁਤ ਸਮਾਂ ਇੱਥੇ ਰਹਿੰਦਿਆਂ ਨੂੰ ਹੋ ਗਿਆ ਸੀ। ਜਸਵੀਰ ਦਾ ਰਹਿਣਾ ਚੰਗਾ ਸੀ। ਮੁਹੱਲੇ ਵਾਲਿਆਂ ਨੇ ਉਹਦੇ 'ਤੇ ਯਕੀਨ ਕੀਤਾ ਤੇ ਮੇਰੇ ਘਰ ਵਾਲਿਆਂ ਨੇ ਉਹਨਾਂ ਨਾਲ ਵਾਅਦਾ ਕੀਤਾ ਕਿ ਹੁਣ ਇਹ ਕੰਮ ਹੋ ਜਾਊਗਾ, ਫਿਕਰ ਨਾ ਕਰੋ, ਫਿਲਹਾਲ ਮੈਂ ਸਮਾਨ ਲੈ ਕੇ ਚੱਲਿਆ ਹਾਂ। ਹੁਣ ਕਦੇ ਵੀ ਰਮਨ ਇੱਧਰ ਨਹੀਂ ਆਵੇਗਾ। ਚੰਗਾ ਹੋਇਆ ਤੁਸੀਂ ਪੁਲਿਸ ਨੂੰ ਏਦਾਂ ਦਾ ਬਿਆਨ ਦੇ ਕੇ ਸਾਡੀ ਇੱਜ਼ਤ ਰੱਖ ਲਈ, ਨਹੀਂ ਤਾਂ ਸੱਚ ਵਿੱਚ ਆਟੇ ਨਾਲ ਪਰੇਥਣ ਲੱਗ ਜਾਣਾ ਸੀ। ਇਸੇ ਤਰ੍ਹਾਂ ਮੁਹੱਲੇ ਵਾਲਿਆਂ ਦੀ ਮੌਜੂਦਗੀ ਵਿੱਚ ਜਸਵੀਰ ਨੇ ਰਮਨ ਦਾ ਸਮਾਨ ਚੁੱਕਿਆ ਤੇ ਸਾਰਿਆਂ ਤੋਂ ਮਾਫ਼ੀ ਮੰਗੀ ਤੇ ਮਾਮਲਾ ਰਫ਼ਾ-ਦਫ਼ਾ ਹੋ ਗਿਆ। ਇਸ ਤੋਂ ਬਾਅਦ ਉਹ ਵੀ ਇਸ ਮੁਹੱਲੇ ਵਿੱਚ ਨਹੀਂ ਗਏ। ਰਮਨ ਨੇ ਤਾਂ ਆਪਣੇ ਆਪ ਨੂੰ ਕਾਫ਼ੀ ਸਮਾਂ ਅੰਡਰਗਰਾਊਂਡ ਰੱਖਿਆ। ਪਤਾ ਨਹੀਂ ਆਸ਼ਾ ਨੂੰ ਉਹਦੇ ਘਰ ਵਾਲੇ ਨੇ ਮਾਫ਼ ਕਰ ਦਿੱਤਾ ਜਾਂ ਤਲਾਕ ਦੇ ਦਿੱਤਾ, ਪਰ ਇਸ ਹਾਦਸੇ ਤੋਂ ਰਮਨ ਦੀ ਅਕਲ ਟਿਕਾਣੇ ਆ ਗਈ ਸੀ। ਉਹਨੇ ਬੁਰਾਈ ਤੋਂ ਮਾਫ਼ੀ ਮੰਗੀ ਤੇ ਆਪਣੀ ਧੀ ਨੂੰ ਸਿਰਫ਼ ਸਾਨੂੰ ਦੇ ਦਿੱਤਾ। ਮੈਨੂੰ ਕਿਹਾ ਕਿ ਦੀਦੀ, ਰੂਪ ਨੂੰ ਤੂੰ ਹੀ ਰੱਖ ਤੇ ਆਪਣੀ ਧੀ ਸਮਝ। ਜਦੋਂ ਵੀ ਮੈਂ ਵੀ ਸੁੱਖ ਦਾ ਸਾਹ ਲਿਆ ਸੀ। ਆਪਣੀ ਸਵਰਗਵਾਸ ਭੈਣ ਦੀ ਧੀ ਹਮੇਸ਼ਾ ਦੇ ਲਈ ਗਲੇ ਲਾ ਲਈ ਸੀ। ਹਾਂਜੀ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ।